ਇਸ ਵਾਰ ਕਿਸਾਨ ਭਰਾਵੋ, ਜਿਹੜਾ ਝੋਨਾ 1 ਜੂਨ ਤੋਂ ਜਿਹੜੇ ਪੰਜਾਬ ਦੀ ਯੂਨੀਵਰਸਿਟੀ ਖੇਤੀਬਾੜੀ ਲੁਧਿਆਣਾ, ਜੋ ਪੰਜਾਬ ਸਰਕਾਰ ਦੀ ਮੀਟਿੰਗ ਹੋਈ ਹੈ ਜੀ, ਮਿਲਣੀ ਹੋਈ ਹੈ, ਤੇ ਉਹਦੇ ਵਿੱਚ ਜਿਹੜਾ 1 ਜੂਨ ਤੋਂ ਜਿਹੜਾ ਝੋਨਾ ਲਾਉਣ ਦੀ ਪਰਮਿਸ਼ਨ ਮਿਲ ਗਈ ਹੈ ਕਿਸਾਨ ਭਰਾਵਾਂ ਨੂੰ। ਪਰ ਉਹ ਪਰਮਿਸ਼ਨ ਜਿਹੜੀ ਤਿੰਨ ਜ਼ੋਨਾਂ ਦੇ ਵਿੱਚ ਜਿਹੜੀ ਵੰਡੀ ਗਈ ਆ, ਉਸ ਜ਼ੋਨ ਦੇ ਵਿੱਚ 1 ਜੂਨ ਨੂੰ ਜਿਹੜੇ ਕਿਹੜੇ ਕਿਹੜੇ ਜ਼ਿਲ੍ਹੇ ਆ ਰਹੇ, ਉਹਦੇ ਬਾਰੇ ਆਪਾਂ ਸਾਰੀ ਗੱਲਬਾਤ ਕਰਦੇ ਹਾਂ। 1 ਜੂਨ ਨੂੰ ਜਿਹੜੇ ਜਿਹੜੇ ਜ਼ਿਲ੍ਹਿਆਂ ਦੀ ਨੋਟੀਫਿਕੇਸ਼ਨ ਜਾਰੀ ਹੋਏ, ਉਸ ਦੇ ਵਿੱਚ ਜਿਹੜਾ ਫਰੀਦਕੋਟ, ਮੁਕਤਸਰ, ਫਾਜ਼ਿਲਕਾ ਤੇ ਬਠਿੰਡਾ ਦੇ ਵਿੱਚ ਜਿਹੜਾ 1 ਤਰੀਕ ਨੂੰ ਜਿਹੜਾ ਝੋਨੇ ਦੀ ਹਦਾਇਤ ਜਾਰੀ ਹੋਈ ਹੈ, ਪਰਮਿਸ਼ਨ ਜਾਰੀ ਹੋਈ ਹੈ, ਕਿਉਂਕਿ ਇਸ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਪਾਣੀ ਹਲੇ ਉੱਪਰ ਹੈ, ਪਾਣੀ ਦਾ ਲੈਵਲ ਜਿਹੜਾ ਜ਼ਿਆਦਾ ਨੀਚਾ ਨਹੀਂ, ਤਾਂ ਕਰਕੇ ਇਸ ਜ਼ਿਲ੍ਹਿਆਂ ਨੂੰ ਜਿਹੜੀ ਪਹਿਲ 1 ਜੂਨ ਨੂੰ ਜਿਹੜੀ ਦੇ ਦਿੱਤੀ ਗਈ ਹੈ। ਕਿਉਂਕਿ ਇਹ ਐਲਾਨ ਨਹੀਂ ਹੋਇਆ, ਪਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜਾ ਐਲਾਨ ਕਰ ਦਿੱਤਾ ਵੀ 1 ਜੂਨ ਨੂੰ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਝੋਨਾ ਕਿਸਾਨ ਭਰਾ ਜਿਹੜਾ ਲਾ ਸਕਦੇ ਆ। ਕਿਸਾਨ ਭਰਾਵੋ, ਜਿਹੜੀ ਦੂਸਰੀ ਜਿਹੜੀ ਡੇਟ ਆ, ਉਹ 5 ਤਰੀਕ ਐਲਾਨੀ ਗਈ, ਜਿਸ ਦੇ ਵਿੱਚ ਤਰਨਤਾਰਨ, ਗੁਰਦਾਸਪੁਰ, ਰੂਪਨਗਰ, ਅੰਮ੍ਰਿਤਸਰ ਸਾਹਿਬ ਤੇ ਐਸਐਸ ਨਗਰ, ਫਤਿਹਗੜ੍ਹ ਸਾਹਿਬ ਤੇ ਹੁਸ਼ਿਆਰਪੁਰ। ਜਿਹੜੀ ਤੀਸਰਾ ਜਿਹੜਾ ਜ਼ੋਨ ਆ, ਜਿੱਥੇ ਆਪਾਂ ਡੂੰਘੇ ਪਾਣੀ ਕਹਿ ਸਕਦੇ, ਉਹਨੂੰ ਤੀਸਰੇ ਜ਼ੋਨ ਦੇ ਵਿੱਚ ਵੰਡਿਆ ਕਿ ਉਸ ਜ਼ੋਨ ਨੂੰ 9 ਤਰੀਕ 9 ਜੂਨ 2025 ਨੂੰ, ਜਿਸ ਦੇ ਵਿੱਚ ਜਿਹੜੇ ਲੁਧਿਆਣਾ, ਮਲੇਰਕੋਟਲਾ, ਮਾਨਸਾ, ਮੋਗਾ, ਪਟਿਆਲਾ, ਸੰਗਰੂਰ, ਜਲੰਧਰ ਤੇ ਸ਼ਹੀਦ ਭਗਤ ਸਿੰਘ ਨਗਰ। ਇਹ ਕਿਸਾਨ ਮਿਲਣੀ ਦੌਰਾਨ ਜਿਹੜੇ ਭਗਵੰਤ ਸਿੰਘ ਮਾਨ ਪੰਜਾਬ ਦੇ ਮੁੱਖ ਮੰਤਰੀ ਜੀ ਨੇ ਐਲਾਨ ਕੀਤਾ ਹੋਇਆ। ਇਹਨਾਂ ਤਰੀਕਾਂ ਨੂੰ ਜਿਹੜੀ ਤੁਹਾਨੂੰ 8 ਘੰਟੇ ਨਿਰਵਿਘਨ ਬਿਜਲੀ ਤੇ ਨਹਿਰੀ ਪਾਣੀ ਦਾ ਜਿਹੜਾ ਪ੍ਰਬੰਧ ਹੋਊਗਾ। ਇਹ ਕਿਸਾਨ ਭਰਾ ਜਿਹੜੀ ਸਾਰੀਆਂ ਤਰੀਕਾਂ ਜਿਹੜੀਆਂ ਨੋਟ ਕਰ ਲੈਣ ਤੇ ਵੱਧ ਤੋਂ ਵੱਧ ਕਿਸਾਨ ਭਰਾਵਾਂ ਨੂੰ ਜਿਹੜੀ ਜਾਣਕਾਰੀ ਜਿਹੜੀ ਜ਼ਰੂਰ ਸਾਂਝੀ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਤੇ ਤੁਸੀਂ ਕਿਹੜੇ ਏਰੀਆ ਤੋਂ ਆ ਤਾਂ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਜਿਹੜਾ ਆਪਦਾ ਏਰੀਆ ਜ਼ਰੂਰ ਦੱਸਣਾ। ਵੀਡੀਓ ਦੇਖਣ